ਪੰਜਾਬੀ ਧਰਤੀ ਦਾ ਉਹ ਨੂਰ ਸਨ, ਪੰਜਾਬੀ ਦੇ ਸਾਊ ਪੁੱਤ ਸਨ ਸਾਡੀ ਮਾਂ ਬੋਲੀ ਦੇ। ਕੁਛ ਉਹਨਾਂ ਨੇ ਸਾਹਿਤ 'ਚ ਦਿੱਤਾ ਹੈ, ਪੰਜਾਬੀ ਮਾਂ ਬੋਲੀ ਨੂੰ ਦਿੱਤਾ, ਤੇ ਓਨਾ ਹੀ ਕੁਝ ਅਜੇ ਹੋਰ ਦੇਣਾ ਬਾਕੀ ਸੀਗਾ। ਪੰਜਾਬੀ ਸਿਨੇਮੇ ਲਈ ਨੈਸ਼ਨਲ ਐਂਥਮ ਲਿਖ ਕੇ ਗਏ ਨੇ। ਪਾਤਰ ਸਾਬ੍ਹ ਵਰਗੇ ਲੋਕ ਰੋਜ਼-ਰੋਜ਼ ਨਹੀਂ ਜੰਮਦੇ। ਸੋ ਇੱਕ ਐਸਾ ਇਨਸਾਨ ਜਿਹਦੇ ਬਾਰੇ ਮੈਂ ਤਾਂ ਅੱਜ ਤੱਕ ਸੁਣਿਆ ਨਹੀਂ ਕਿਸੇ ਨਾਲ ਲੜਿਆ ਝਗੜਿਆ ਹੋਵੇ। ਹੋਰ ਲੋਕ ਆਉਂਦੇ ਨੇ ਧਰਤੀ ਤੇ, ਪਰ ਪਾਤਰ ਸਾਹਿਬ ਵਰਗਾ ਬੰਦਾ ਕਦੀ-ਕਦੀ ਧਰਤੀ ਤੇ ਆਉਂਦਾ।
ਤਾਂ ਗਿਆਰਾਂ ਮਈ ਨੂੰ ਸੁਰਜੀਤ ਪਾਤਰ ਜੀ ਦਾ ਦੇਹਾਂਤ ਹੋਇਆ ਸੀ, ਤੇਰਾਂ ਮਈ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤੇ ਅੱਜ ਅੰਤਿਮ ਅਰਦਾਸ ਹੋਵੇਗੀ ਗੁਰੂ ਘਰ ਦੇ ਵਿੱਚ। ਇਸ ਸਮੇਂ ਅੰਤਿਮ ਰਸਮਾਂ ਜੋ ਨਿਭਾਈਆਂ ਜਾ ਰਹੀਆਂ ਤੇ ਵੱਖੋ ਵੱਖਰੀਆਂ ਸ਼ਖਸੀਅਤਾਂ ਪਾਤਰ ਸਾਹਿਬ ਨੂੰ ਯਾਦ ਕਰਦੇ ਹੋਏ ਇੱਥੇ ਪਹੁੰਚ ਰਹੀਆਂ ਨੇ ਤੇ ਸਾਡੇ ਨਾਲ ਮਲਕੀਤ ਰੌਣੀ ਜੀ ਨੇ। ਸਰ, ਪਾਤਰ ਸਾਹਿਬ ਦਾ ਜਾਣਾ ਇੱਕ ਅਜਿਹਾ ਘਾਟਾ ਹੈ ਜਿਹੜਾ ਪੰਜਾਬੀ ਸਾਹਿਤ ਲਈ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਬਿਲਕੁਲ ਜੀ, ਪੰਜਾਬੀ ਧਰਤੀ ਦਾ ਉਹ ਨੂਰ ਸਨ, ਪੰਜਾਬੀ ਦੇ ਸਾਊ ਪੁੱਤ ਸਨ ਸਾਡੀ ਮਾਂ ਬੋਲੀ ਦੇ। ਵੱਡਾ ਘਾਟਾ ਉਹਨਾਂ ਦੇ ਜਾਣ ਨਾਲ ਹੋਇਆ, ਕਿਉਂਕਿ ਜਿੰਨਾ ਕੁਛ ਉਹਨਾਂ ਨੇ ਸਾਹਿਤ 'ਚ ਦਿੱਤਾ ਹੈ, ਪੰਜਾਬੀ ਮਾਂ ਬੋਲੀ ਨੂੰ ਦਿੱਤਾ, ਤੇ ਓਨਾ ਹੀ ਕੁਝ ਅਜੇ ਹੋਰ ਦੇਣਾ ਬਾਕੀ ਸੀਗਾ। ਸੋ ਇਸ ਕਰਕੇ ਉਹ ਇੱਕ ਐਸਾ ਇਨਸਾਨ ਸੀ, ਉਹ ਜਿਹਨੂੰ ਵੀ ਜ਼ਿੰਦਗੀ 'ਚ ਮਿਲਿਆ, ਉਹਨੇ ਉਹਦੇ ਨਾਲੋਂ ਕਿੰਨਾ ਵੀ ਛੋਟਾ ਹੋਵੇ, ਹਮੇਸ਼ਾ ਉਹਨੂੰ ਉਹਨੇ ਆਪਣੇ ਬਰਾਬਰ ਦਾ ਕਰਕੇ, ਆਪਣੇ ਤੋਂ ਵੱਡਾ ਕਰਕੇ ਹਮੇਸ਼ਾ ਇਹ ਅਹਿਸਾਸ ਕਰਵਾਇਆ। ਜਿੱਡੀ ਹਲੀਮੀ ਵਾਲਾ ਇਨਸਾਨ ਸੀਗਾ ਉਹ। ਸੋ ਉਸ ਬੰਦੇ ਨੇ ਬਹੁਤ ਕੁਝ ਸਾਨੂੰ ਦੇ ਕੇ ਜਾਣਾ ਸੀ, ਪਰ ਮੌਕੇ ਤੋਂ ਪਹਿਲਾਂ ਚਲੇ ਗਏ। ਕਿਸੇ ਨੂੰ ਯਾਦ ਚੇਤੇ ਵੀ ਨਹੀਂ, ਕਿਸੇ ਦੇ ਚਿੱਤ ਚੇਤਿਆਂ 'ਚ ਨਹੀਂ ਸੀ ਕਿ ਇਹੋ ਜਿਹੀ ਖਬਰ ਸੁਣਨ ਨੂੰ ਮਿਲੂਗੀ। ਪਰ ਸਮਾਂ 'ਚ ਕੀ ਕਰ ਸਕਦੇ ਹਾਂ। ਸੋ ਇਸ ਕਰਕੇ ਜਿੰਨਾ ਚਿਰ ਦੁਨੀਆ ਰਹੂਗੀ, ਪਾਤਰ ਸਾਹਿਬ ਆਪਣੇ ਸਾਹਿਤ ਰਾਹੀਂ, ਆਪਣੇ ਉਹਨਾਂ ਬੋਲਾਂ ਰਾਹੀਂ, ਆਪਣੇ ਲਿਖਤਾਂ ਦੇ ਰਾਹੀਂ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਮਨਾਂ 'ਚ ਵੀ ਧੜਕਦੇ ਰਹਿਣਗੇ।
ਸਰ, ਇੱਕ ਚੀਜ਼ ਜਾਣਨਾ ਚਾਹਾਂਗੇ, ਤੁਹਾਡੀ ਪਾਤਰ ਸਾਹਿਬ ਨਾਲ ਕਿੰਨੀ ਕੁ ਪੁਰਾਣੀ ਸਾਂਝ ਸੀ, ਕਿੰਨੇ ਸਮੇਂ ਤੋਂ ਤੁਸੀਂ ਉਹਨਾਂ ਨਾਲ ਜੁੜੇ ਹੋਏ ਸੀ?
ਕਾਫੀ ਲੰਬੇ ਸਮੇਂ ਤੋਂ ਸੀ ਜੀ। ਬਹੁਤ ਵਾਰ ਉਹਨਾਂ ਦੇ ਘਰ ਵੀ ਮੈਂ ਉਹਨਾਂ ਦੇ ਮਹਿਫਲਾਂ 'ਚ ਬੈਠਣ ਦਾ ਮੌਕਾ ਮਿਲਿਆ। ਬਹੁਤ ਵਾਰ ਕਲਾ ਪਰਿਸ਼ਦ ਦੇ ਚੇਅਰਮੈਨ ਸੀਗੇ, ਉੱਥੇ ਵੀ ਮਿਲਣ ਦਾ ਮੌਕਾ ਮਿਲਿਆ। ਬਲਵਿੰਦਰ ਲੱਖੇਵਾਲੀ ਉਹਨਾਂ ਦੇ ਨਾਲ ਇੱਕ ਵਾਰ ਉਹਨਾਂ ਦੇ ਘਰ ਅਸੀਂ ਮਿਲੇ। ਮੈਨੂੰ ਇੱਕ ਬੜੀ ਅਭੁੱਲ ਜਿਹੜੀ ਗੱਲ ਹੈ ਕਿ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਨਾ ਪੰਜਾਬੀ ਸਿਨੇਮੇ ਦਾ ਇੱਕ ਨੈਸ਼ਨਲ ਐਂਥਮ ਬਣਾਉਣਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਮੈਂ ਕੁਛ ਕਰਦਾ। ਸਾਨੂੰ ਲਿਖ ਕੇ ਭੇਜਿਆ। ਹੁਣ ਅਸੀਂ ਜਿਹੜੇ ਪੰਜਾਬੀ ਦੇ ਚੰਗੇ ਗਾਇਕ ਨੇ ਉਹਨਾਂ ਤੋਂ ਉਹ ਗਵਾ ਕੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਵਾਂਗੇ। ਪੰਜਾਬੀ ਸਿਨੇਮੇ ਲਈ ਨੈਸ਼ਨਲ ਐਂਥਮ ਲਿਖ ਕੇ ਗਏ ਨੇ ਉਹ।
ਜੀ ਸਰ, ਜੇਕਰ ਉਹਨਾਂ ਦੀਆਂ ਰਚਨਾਵਾਂ ਦੀ ਗੱਲ ਕਰੀਏ, ਅਕਸਰ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਉਹਨਾਂ ਦੀਆਂ ਰਚਨਾਵਾਂ ਪੜ੍ਹੀਆਂ ਨੇ ਜੀ। ਇੱਕ ਦਰਦ ਜਿਹੜਾ ਪੰਜਾਬ ਦੇ ਪ੍ਰਤੀ ਹਮੇਸ਼ਾ ਉਹਨਾਂ ਦੀਆਂ ਰਚਨਾਵਾਂ 'ਚ ਝਲਕਦਾ ਸੀ। ਹਮੇਸ਼ਾ ਸਮਾਜਿਕ ਮੁੱਦਿਆਂ ਨੂੰ ਅਜ- ਇੱਕ ਅਜਿਹੇ ਤਰੀਕੇ ਨਾਲ ਪਰੋਂਦੇ ਸੀਗੇ ਕਿ ਲੋਕ ਸਮਝਦੇ ਸੀ ਉਸ ਚੀਜ਼ ਨੂੰ ਕਿ ਕਹਿਣਾ ਕੀ ਚਾਹੁੰਦੇ ਨੇ। ਤਾਂ ਉਹ ਇੱਕ ਬੜੀ ਵੱਡੀ ਇੱਕ ਕਹਿ ਲਈਏ ਕਿ ਸਮਝ ਹੁੰਦੀ ਹੈ ਇੱਕ ਕਿਸੇ ਵੀ ਸਾਹਿਤਕਾਰ ਦੀ ਕਿ ਉਹ ਆਪਣੇ ਸ਼ਬਦਾਂ ਦੇ ਰਾਹੀਂ ਬੜੀ ਵੱਡੀ ਗੱਲ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾ ਦੇਣ।
ਪਾਤਰ ਸਾਬ੍ਹ ਵਰਗੇ ਲੋਕ ਰੋਜ਼-ਰੋਜ਼ ਨਹੀਂ ਜੰਮਦੇ। ਸੋ ਇੱਕ ਐਸਾ ਇਨਸਾਨ ਜਿਹਦੇ ਬਾਰੇ ਮੈਂ ਤਾਂ ਅੱਜ ਤੱਕ ਸੁਣਿਆ ਨਹੀਂ ਕਿਸੇ ਨਾਲ ਲੜਿਆ ਝਗੜਿਆ ਹੋਵੇ, ਕਿਸੇ ਨਾਲ ਗੁੱਸਾ ਕਿਹਾ ਹੋਇਆ ਹੋਵੇ, ਜਾਂ ਕਦੇ ਕਿਸੇ ਕੋਲ ਕਿਸੇ ਬਾਰੇ ਗਲਤ ਬੋਲਦਾ ਕਿ ਫਲਾਣਾ ਬੰਦਾ ਗਲਤ ਹੈ, ਫਲਾਣਾ ਬੰਦੇ ਨੇ ਇਦਾਂ ਕੀਤਾ, ਫਲਾਣਾ ਬੰਦਾ ਇਹ ਜਿਹਾ, ਫਲਾਣਾ ਬੰਦਾ ਇਹ ਹੈ, ਕਦੇ ਕਿਸੇ ਬਾਰੇ ਸੁਣਿਆ ਨਹੀਂ ਜੀ ਇਹ ਗੱਲ। ਸੋ ਐਸਾ ਐਸਾ ਇੱਕ ਸਾਡੇ ਪੰਜਾਬੀ ਦਾ ਅਜ਼ੀਮ ਸ਼ਾਇਰ ਸੀਗਾ ਉਹ, ਪਦਮ ਸ਼੍ਰੀ ਸਾਡਾ, ਪਰ ਉਹ ਬੰਦੇ ਨੇ ਕਦੇ ਕਿਸੇ ਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਕਿ ਮੈਂ ਐਡਾ ਵੱਡਾ ਇਨਸਾਨ ਹਾਂ। ਸੋ ਮੈਂ ਸਮਝਦਾ ਕਿ ਇਹੋ ਜਿਹੇ ਇਨਸਾਨਾਂ ਦਾ ਧਰਤੀ ਤੇ ਰਹਿਣਾ, ਸਾਡੇ ਚੋਂ ਇੱਕ ਇੱਕ ਕਰਕੇ ਜਿਹੜੇ ਚੱਜ ਦੇ ਇਨਸਾਨ ਉਹ ਜਾ ਰਹੇ ਨੇ।
ਬਹੁਤ ਸਾਰੇ ਹੋਰ ਲੋਕ ਆਉਂਦੇ ਨੇ ਧਰਤੀ ਤੇ, ਪਰ ਪਾਤਰ ਸਾਹਿਬ ਵਰਗਾ ਬੰਦਾ ਕਦੀ ਕਦੀ ਧਰਤੀ ਤੇ ਆਉਂਦਾ।
ਸਰ, ਜਿਸ ਦਿਨ ਅੰਤਿਮ ਸੰਸਕਾਰ ਕੀਤਾ ਗਿਆ, ਸੀਐਮ ਸਾਹਿਬ ਉੱਥੇ ਪਹੁੰਚਦੇ ਆ ਤੇ ਉਹਨਾਂ ਦੀਆਂ ਅੱਖਾਂ ਬੜੀਆਂ ਨਮ ਹੁੰਦੀਆਂ, ਉਹਨਾਂ ਦੇ ਹੰਝੂ ਆ ਜਿਹੜੇ ਰੁਕਦੇ ਨਹੀਂ। ਤਾਂ ਉਹ ਇੱਕ ਮੈਨੂੰ ਲੱਗਦਾ ਪਿਆਰ ਹੀ ਆ ਜਿਹੜਾ ਮੈਨੂੰ ਲੱਗਦਾ ਕਿ ਸ਼ਾਇਦ ਹੀ ਕਿਸੇ ਸਾਹਿਤਕਾਰ ਦੇ ਲਈ ਇੰਨਾ ਪਿਆਰ ਪਹਿਲਾਂ ਕਦੇ ਝਲਕਿਆ ਹੋਵੇ, ਕਿਉਂਕਿ ਇੱਕ ਸੀਐਮ ਜਦੋਂ ਪਹੁੰਚਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਨਮ ਰਹਿੰਦੀਆਂ, ਹੰਝੂ ਰੁਕਦੇ ਨਹੀਂ ਆ, ਤਾਂ ਬੜੀ ਵੱਡੀ ਗੱਲ ਹੈ।
ਬਿਲਕੁਲ ਜੀ, ਇਹ ਜਿਹੜੀ ਪੋਲੀਟੀਸ਼ਨ ਤਾਂ ਅਲੱਗ ਚੀਜ਼ ਹੁੰਦੀ ਹੈ, ਪਰ ਮਾਨ ਸਾਹਿਬ ਉਸ ਤੋਂ ਪਹਿਲਾਂ ਕਲਾਕਾਰ ਸੀਗੇ। ਜਦੋਂ ਉਹ ਸੀਐਮ ਬਣਨ ਤੋਂ ਪਹਿਲਾਂ ਵੀ ਉਹ ਬਹੁਤ ਅਦਬ ਕਰਦੇ ਸੀਗੇ ਪਾਤਰ ਸਾਹਿਬ, ਅੱਜ ਵੀ ਕਰਦੇ ਨੇ ਸੀਐਮ ਬਣਨ ਤੋਂ ਬਾਅਦ ਵੀ। ਕਿੰਨੀਆਂ ਸਾਰੀਆਂ ਕੋਟੇਸ਼ਨਾਂ ਪਾਤਰ ਸਾਹਿਬ ਦੀਆਂ ਉਹ ਲੈ ਕੇ ਆਪਣੇ ਭਾਸ਼ਣਾਂ 'ਚ ਬੋਲਦੇ ਨੇ, ਕਿੰਨੀਆਂ ਸਾਰੀਆਂ ਕੋਟੇਸ਼ਨਾਂ ਦੀਆਂ ਉਦਾਹਰਨਾਂ ਦਿੰਦੇ ਨੇ ਉਹ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣ ਜਾਂਦੇ ਨੇ। ਸੋ ਇਹੋ ਜਿਹੀਆਂ ਚੀਜ਼ਾਂ, ਜਾਂ ਦਿਲ ਖੋਲਾ ਹੋਤਾ ਯਾਰੋਂ ਕੇ ਪਾਸ, ਅੱਜ ਨਾ ਖੋਲਣਾ ਪੜਤਾ ਔਜ਼ਾਰੋਂ ਕੇ ਸਾਥ। ਸੋ ਇਸ ਕਰਕੇ ਪਾਤਰ ਸਾਹਿਬ ਐਸੀ ਵੱਡੀ ਚੀਜ਼ ਸੀ ਕਿ ਹਰ ਵਰਗ ਉਹਨੂੰ, ਬੁੱਧੀਜੀਵੀ ਵਰਗ ਤਾਂ ਪੜ੍ਹਦਾ ਸੁਣਦਾ ਹੀ ਹੈ, ਉਹਨਾਂ ਨੂੰ ਆਮ ਸਾਡੇ ਜਿਹੜੇ ਵਿਦਿਆਰਥੀ ਨੇ, ਟੀਚਰ ਨੇ, ਡਰਾਈਵਰ ਨੇ, ਢਾਬੇ ਵਾਲੇ ਨੇ, ਕਿਸੇ ਪ੍ਰੋਫੈਸ਼ਨ ਦੇ ਲੋਕ ਹੋਣ, ਉਹ ਸਾਰੇ ਲੋਕਾਂ ਦਾ ਹਰਮਨ ਪਿਆਰਾ ਬੰਦਾ ਸੀਗਾ। ਸੋ ਇਸ ਕਰਕੇ ਉਹ ਜਿਸਮਾਨੀ ਤੌਰ ਤੇ ਬੇਸ਼ੱਕ ਸਾਡੇ 'ਚ ਨਹੀਂ ਰਹੇ, ਪਰ ਮੈਂ ਸਮਝਦਾ ਕਿ ਆਪਣੀ ਲਿਖਤਾਂ ਰਾਹੀਂ ਹਮੇਸ਼ਾ ਪੰਜਾਬੀਆਂ ਦੇ ਦਿਲਾਂ 'ਚ ਧੜਕਦੇ ਰਹਿਣਗੇ ਉਹ।
ਧੰਨਵਾਦ ਸਰ ਗੱਲਬਾਤ ਕਰਨ ਦੇ ਲਈ।